ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਕਹਿੰਦੇ ਆ ਕਿ ਦੁਨੀਆਦਾਰੀ ਦੇ ਵਿੱਚ ਨਾ ਕੁਝ ਦੁੱਖ ਇਦਾਂ ਦੇ ਹੁੰਦੇ ਆ ਜੋ ਇਨਸਾਨ ਸਹਿ ਲੈਂਦਾ ਪਰ ਕਹਿ ਨਹੀਂ ਪਾਉਂਦਾ, ਤੇ ਕਈ ਇਦਾਂ ਦੇ ਹੁੰਦੇ ਆ ਸਿਰਫ ਕਹਿਣ ਨੂੰ ਹੀ ਢਿਢੋਰੀ ਪਿੱਟੀ ਜਾਣੀ ਆ ਤੇ ਲੱਗਦਾ ਹੈ ਕਿ ਦਰਦ ਕਹਿਣ ਨਾਲ, ਜਿੱਦਾਂ ਆਮ ਹੀ ਆਪਾਂ ਸੁਣਿਆ ਕਿ ਦਰਦ ਵੰਡਾਉਣ ਨਾਲ ਘਟਦਾ ਹੈ। ਅਸਲ 'ਚ ਘਟਦਾ ਵੱਧਦਾ ਤੇ ਬਸ ਦਿਲ ਨੂੰ ਲਾਉਣ ਦਾ ਹੀ ਹੈ, ਪਰ ਜਦੋਂ ਅਸੀਂ ਕੋਈ ਵੀ ਗੱਲ ਸ਼ੇਅਰ ਕਰ ਲੈਂਦੇ ਆ ਤਾਂ ਉਹ ਤਕਰੀਬਨ ਲੱਗਦਾ ਹੈ ਕਿ ਮਨ ਦਾ ਬੋਝ ਜਿਹਾ ਹਲਕਾ ਹੋ ਗਿਆ। ਹੁਣ ਸਮਝਣ ਵਾਲੀ ਗੱਲ ਕੀ ਆ ਕਿ ਕਈ ਚੀਜ਼ਾਂ ਤੁਸੀਂ ਸ਼ੇਅਰ ਕਰ ਵੀ ਨਹੀਂ ਪਾਉਂਦੇ ਜ਼ਿੰਦਗੀ 'ਚ, ਕਈ ਐਦਾਂ ਦੇ ਪੱਖ ਹੁੰਦੇ ਆ ਕਿ ਕੁਛ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਇਸ ਪਰੇਸ਼ਾਨੀ ਦੀ ਡਿਸਕਸ਼ਨ ਕਿਸੇ ਨਾਲ ਕਰੋਗੇ ਤਾਂ ਉਹ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾਉਣਗੇ, ਤੇ ਇਹ ਤੁਹਾਨੂੰ ਪਤਾ ਵੀ ਹੁੰਦਾ, ਫਿਰ ਵੀ ਅਗਰ ਤੁਸੀਂ ਕਈ ਵਾਰੀ ਦੱਸਦੇ ਵੀ ਹੋ। ਤੇ ਹੁਣ ਦੇਖੋ, ਕੋਈ ਵੀ ਪ੍ਰੋਬਲਮ ਹੈ, ਸਾਡੀ ਸਮੱਸਿਆ, ਹਰ ਕੋਈ ਉਸਨੂੰ ਆਪਣੇ ਤਰੀਕੇ ਨਾਲ ਲੈਂਦਾ ਹੈ, ਹਨਾ? ਪਰ ਜਿਸ ਤਰੀਕੇ ਨਾਲ ਉਹ ਸਮੱਸਿਆ, ਉਹ ਪਰੇਸ਼ਾਨੀ, ਉਹ ਟੈਨਸ਼ਨ, ਉਹ ਦੁੱਖ ਤੁਹਾਨੂੰ ਅੰਦਰੋਂ ਖਾ ਰਿਹਾ ਹੁੰਦਾ, ਕੀ ਉਹ ਦੂਸਰਾ ਉਸ ਚੀਜ਼ ਨੂੰ ਮਹਿਸੂਸ ਕਰ ਪਾਉਂਦਾ? ਇਹ ਤੇ ਕਦੇ ਵੀ ਨਹੀਂ ਹੁੰਦਾ। ਤਾਂ ਇਸੇ ਤਰ੍ਹਾਂ ਨਾਲ ਕਈ ਦੁੱਖ, ਕਈ ਪਰੇਸ਼ਾਨੀਆਂ ਐਦਾਂ ਦੀਆਂ ਹੁੰਦੀਆਂ ਨੇ ਜੋ ਸਿਰਫ ਤੇ ਸਿਰਫ ਅਸੀਂ ਜਿਸ ਨੂੰ ਉਹ ਕਹਿੰਦੇ ਆ ਨਾ, ਜਿਸ ਤਨ ਲੱਗੇ ਉਹੀ ਤਨ ਜਾਣੇ, ਹਨਾ? ਤਾਂ ਇਹ ਹੈ ਕਿ ਕੁਝ ਦੁੱਖ ਐਦਾਂ ਦੇ ਵੀ ਆ ਜੋ ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਜੋ ਅਸੀਂ ਕਿਸੇ ਨਾਲ ਡਿਸਕਸ਼ਨ ਨਹੀਂ ਕਰ ਸਕਦੇ, ਤੇ ਸਾਨੂੰ ਇਹ ਵੀ ਪਤਾ ਹੁੰਦਾ ਏ ਕਿ ਦੱਸ ਵੀ ਲਿਆ, ਸ਼ੇਅਰ ਕਰ ਵੀ ਲਿਆ, ਗੱਲ ਹੋ ਵੀ ਗਈ, ਪਰ ਨਹੀਂ ਸਮਝ ਪਾਊਗਾ ਸਾਹਮਣੇ ਵਾਲਾ, ਭਾਵੇਂ ਉਹ ਕਿੰਨਾ ਵੀ ਤੁਹਾਨੂੰ ਕਿਉਂ ਨਾ ਸਮਝਦਾ ਹੋਵੇ। ਜਿਸ ਦੇ ਫੱਟ ਵੱਜਿਆ ਹੋਵੇ ਨਾ, ਦਰਦ ਸਿਰਫ ਉਹਨੂੰ ਹੀ ਪਤਾ ਹੁੰਦਾ ਹੈ। ਦੂਜੇ ਨੂੰ ਤਾਂ ਫੱਟ ਹਾਏ ਹੋਏ ਕਰਕੇ ਲੱਗਦਾ, ਪਰ ਉਹ ਹਾਏ ਹੋਏ ਦੇ ਉੱਤੇ ਜਿਹੜੀ ਪੀੜ ਹੈ ਨਾ, ਉਹ ਮਹਿਸੂਸ ਕੌਣ ਕਰਦਾ? ਜਿਹਦੇ ਫੱਟ ਲੱਗਾ, ਜਿਹਦੇ ਜ਼ਖਮ ਹੋਇਆ। ਦੂਸਰੇ ਦੀ ਸਿਰਫ ਫੇਸ ਇੰਪ੍ਰੈਸ਼ਨ ਤੇ ਉਸਨੂੰ ਉਸ ਚੀਜ਼ ਦਾ ਅਹਿਸਾਸ ਆ, ਪਰ ਅਹਿਸਾਸ ਹੀ ਆ, ਦਰਦ ਤਾਂ ਨਹੀਂ ਹੈ ਨਾ। ਅਹਿਸਾਸ ਕਰਨਾ, ਕਿਸੇ ਚੀਜ਼ ਨੂੰ ਫੀਲ ਕਰਨਾ ਅਲੱਗ ਚੀਜ਼ ਹੈ, ਪਰ ਉਸ ਚੀਜ਼ ਨੂੰ ਸਹਿਣ ਕਰਨਾ ਇਹ ਅਲੱਗ ਹੈ। ਜੋ ਸਹਿਣ ਕਰ ਰਹੇ ਹੁੰਦੇ ਆ, ਉਹ ਕਹਿੰਦੇ ਆ ਕਿ ਉਹਨਾਂ ਤੋਂ ਪੁੱਛਿਆ ਜਾਣੀਏ ਕਿ ਕਿਸ ਤਰ੍ਹਾਂ ਦੀ ਪਰੇਸ਼ਾਨੀ। ਗੱਲਾਂ ਬਾਤਾਂ ਤੇ ਹਰ ਰੋਜ਼ ਆਪਾਂ ਕਰਦੇ ਆ, ਪਰ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਕਹਿ ਦਿੰਦੇ ਆ, ਪਰ ਸਹਿ ਜਿਹੜਾ ਲੈ ਰਿਹਾ ਹੁੰਦਾ ਹੈ ਨਾ, ਉਹਨੂੰ ਪਤਾ ਹੈ। ਉਹੀ ਗੱਲ ਕਿ ਕਹਿੰਦੇ ਆ ਨਾ ਕਿ ਸਲਾਹ ਦੇਣੀ ਬੜੀ ਸੌਖੀ ਹੈ, ਕਿਸੇ ਨੂੰ ਧਰਵਾਸਾ ਦੇਣਾ ਬੜਾ ਸੌਖਾ ਹੈ, ਤੇ ਧਰਵਾਸਾ ਦੇਣ ਨਾਲ ਕਿਹੜਾ ਉਹਦੇ ਉਸ ਦੁੱਖ ਦੇ ਵਿੱਚ ਥੋੜ੍ਹੀ ਕਮੀ ਆਉਣੀ ਆ? ਕੁਛ ਨਹੀਂ ਹੋਣਾ। ਬਸ ਅਸਲ ਦੇ ਵਿੱਚ ਅਸੀਂ ਉਹੀ ਇਸ ਚੀਜ਼ ਨੂੰ ਦੁਨੀਆਂਦਾਰੀ ਮੁਤਾਬਕ ਚਲਾ ਲੈਂਦੇ ਹਾਂ। ਪਰ ਮੈਂ ਜੋ ਗੱਲ ਕਹਿਣਾ ਚਾਹੁੰਦੀ ਹਾਂ ਉਹ ਇਹ ਆ ਕਿ ਠੀਕ ਆ, ਓਕੇ ਆ, ਦੁੱਖ ਦਾ, ਫੱਟ ਦਾ, ਗੱਲਾਂ ਦਾ, ਕਿਸੇ ਵੀ ਤਰ੍ਹਾਂ ਦਾ ਅਹਿਸਾਸ ਤੁਹਾਨੂੰ ਕਿਸੇ ਵੀ ਤਰ੍ਹਾਂ ਨਾਲ ਹੁੰਦਾ ਹੋਵੇ, ਪਰ ਜੇ ਤੁਸੀਂ ਕਿਸੇ ਨਾਲ ਆਪਣੀ ਦੁੱਖ ਦਰਦ ਨਹੀਂ ਵੰਡਾਉਣਾ ਚਾਹੁੰਦੇ ਤਾਂ ਆਪਣੇ ਨਾਲ ਉਸਨੂੰ ਜ਼ਰੂਰ ਵੰਡਾਓ, ਪਰ ਉਸਨੂੰ ਆਪਣੇ ਤੇ ਬੋਝ ਨਾ ਬਣਾਓ।
ਉਸਨੂੰ ਆਪਣੇ ਤੇ ਬੋਝ ਨਾ ਬਣਾਓ। ਉਹ ਬੋਝ ਜੋ ਹੈ, ਉਹ ਦਰਦ ਜੋ ਹੈ, ਉਹ ਜ਼ਖਮ ਜੋ ਨੇ, ਉਹ ਪਰੇਸ਼ਾਨੀਆਂ ਜੋ ਨੇ, ਉਹ ਅਸਲ ਦੇ ਵਿੱਚ ਤੁਸੀਂ ਆਪਣੇ ਤੇ ਜੋ ਲੈ ਕੇ ਉਸਨੂੰ ਆਪਣੇ ਮਨ ਤੇ ਦਿਮਾਗ ਨੂੰ ਐਨਰਜੀ ਦੇ ਰਹੇ ਹੋ, ਉਹ ਘਟਣਗੀਆਂ ਨਹੀਂ। ਉਹ ਚਿੰਤਾ ਚਿਤਾ ਦੇ ਬਰਾਬਰ ਤਾਂ ਹੀ ਕਹੀ ਗਈ ਹੈ ਕਿ ਜਦੋਂ ਵੀ ਅਸੀਂ ਕਿਸੇ ਪਰੇਸ਼ਾਨੀ ਨੂੰ ਵਾਰ-ਵਾਰ ਵਾਰ-ਵਾਰ ਆਪਣੇ ਦਿਮਾਗ ਤੇ ਉਹ ਐਨਰਜੀ ਦਿੰਦੇ ਹਾਂ, ਤਾਂ ਉਹ ਉਸੇ ਤਰ੍ਹਾਂ ਦੇ ਨਾਲ ਸਾਡਾ ਇੱਕ ਨਵਾਂ ਰੋਗ ਬਣ ਕੇ, ਇੱਕ ਜ਼ਖਮ ਬਣ ਕੇ, ਇੱਕ ਫੱਟ ਅੰਦਰੂਨੀ ਤੌਰ ਤੇ ਲੱਗ ਜਾਂਦਾ, ਜੋ ਫਿਰ ਭਰਦਾ ਨਹੀਂ ਹੈ। ਤਾਂ ਇਸ ਕਰਕੇ ਹਾਂ ਠੀਕ ਆ, ਕੁਝ ਚੀਜ਼ਾਂ, ਕੁਝ ਦਰਦ ਬਿਆਨ ਹੀ ਨਹੀਂ ਕੀਤੇ ਜਾ ਸਕਦੇ, ਕੁਝ ਪਰੇਸ਼ਾਨੀਆਂ ਸ਼ੇਅਰ ਹੀ ਨਹੀਂ ਕੀਤੀਆਂ ਜਾ ਸਕਦੀਆਂ, ਕੁਝ ਅਹਿਸਾਸ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ, ਪਰ ਉਹ ਕਿਹੜੇ ਦਰਦ, ਉਹ ਕਿਹੜੀਆਂ ਪਰੇਸ਼ਾਨੀਆਂ, ਉਹ ਕਿਹੜੇ ਅਹਿਸਾਸ ਜਿਹੜੇ ਤੁਹਾਨੂੰ ਹੀ ਆਪਣੇ ਅੰਦਰ ਦਬਾ ਲੈਣ। ਮੰਨਿਆ ਦੁੱਖ ਤੋਂ ਦੁੱਖ ਵੱਡੇ ਹੁੰਦੇ ਆ, ਪਰੇਸ਼ਾਨੀ ਤੋਂ ਪਰੇਸ਼ਾਨੀ ਵੀ ਵੱਡੀ ਹੋ ਸਕਦੀ ਆ, ਪਰ ਫਿਰ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਸ ਤੋਂ ਤੁਸੀਂ ਨਹੀਂ ਨਿਕਲ ਸਕਦੇ। ਹੁਣ ਸਾਹ ਨੇ, ਸਾਹ ਤੁਹਾਨੂੰ ਕੁਦਰਤ ਨੇ ਦਿੱਤੇ ਆ, ਕਿਸਮਤ, ਕਰਮ ਜੋ ਵੀ ਹੈ, ਸਭ ਜੁੜੇ ਤੇ ਸਾਡੇ ਸਾਹਾਂ ਨਾਲ ਹੀ ਹੋਏ ਆ ਨਾ। ਅਸੀਂ ਜੀਵਤ ਆ, ਅਸੀਂ ਜੀਵਤ ਆ ਤਾਂ ਹੀ ਸਾਰਾ ਕੁਛ ਹੈ ਨਾ। ਉਹ ਕਹਿੰਦੇ ਜਿੰਦੇ ਜਿਉਂਦਿਆਂ ਦੇ ਜੀਵੇ ਝਗੜੇ ਆ, ਜਿਉਂਦੇ ਜੀਆਂ ਦੇ ਝਗੜੇ ਆ, ਮਰਨ ਤੋਂ ਬਾਅਦ ਕਾਹਦੀਆਂ ਪਰੇਸ਼ਾਨੀਆਂ ਤੇ ਕਾਹਦੇ ਦੁੱਖ, ਫਿਰ ਤੇ ਭਾਵੇਂ ਜਿੰਨੇ ਮਰਜ਼ੀ ਹੋ ਜਾਣ, ਤੇ ਫਿਰ ਉਹਦਾ ਕਾਹਦਾ ਅਹਿਸਾਨ। ਤੇ ਠੀਕ ਹੈ, ਇਹ ਜ਼ਰੂਰ ਆਪਣੇ ਆਪ ਨੂੰ ਮਹਿਸੂਸ ਕਰਾਓ ਕਿ ਜੀਵਤ ਆ, ਜਿੰਦਾ ਵਾ, ਇਸ ਕਰਕੇ ਦੁੱਖ ਪਰੇਸ਼ਾਨੀਆਂ ਸਾਡੇ ਤੇ ਅਸਰ ਕਰ ਰਹੀਆਂ ਨੇ। ਪਰ ਇਹ ਅਹਿਸਾਨ ਆਪਣੇ ਆਪ ਨੂੰ ਨਾ ਦਿਖਾਓ ਕਿ ਅਸੀਂ ਆਪਣੇ ਆਪ ਨੂੰ ਇੱਕ ਬੋਝ ਦੀ ਤਰ੍ਹਾਂ ਚੱਕੀ ਫਿਰਦੇ ਹਾਂ। ਤਾਂ ਜ਼ਿੰਦਗੀ ਬੜੀ ਖੂਬਸੂਰਤ ਹੈ, ਬੜੀ ਖੂਬਸੂਰਤ ਹੈ। ਬਹੁਤ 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 ਜ਼ਿਆਦਾ ਤੋੜਨ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ। ਬਸ ਇਹ ਯਾਦ ਰੱਖੋ ਕਿ ਕੁਛ ਹੋ ਤਾਂ ਹੀ ਸਾਰੀ ਦੁਨੀਆ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਦੀ ਹੈ। ਕੁਛ ਨਾ ਕੁਛ ਖਾਸ ਕੁਦਰਤ ਨੇ ਤੁਹਾਡੇ ਲਈ ਬਣਾਇਆ, ਵਕਤ ਆਉਣ ਤੇ ਤੁਹਾਨੂੰ ਉਸ ਚੀਜ਼ ਦੀ ਸਮਝ ਲੱਗ ਜਾਣੀ ਹੈ, ਤੇ ਫਿਰ ਆਪਣੇ ਆਪ ਤੇ ਪ੍ਰਾਊਡ ਕਰਨਾ ਬਣਦਾ ਹੈ। ਕੋਈ ਕਰੇ ਨਾ ਕਰੇ, ਕੋਈ ਕਰੇ ਨਾ ਕਰੇ, ਕਿਸੇ ਦੇ ਤਮਗੇ ਲੈਣ ਨਹੀਂ ਬੈਠੇ ਤੁਸੀਂ, ਕਿਸੇ ਦੀਆਂ ਪ੍ਰਸ਼ੰਸਾ ਸੁਣਨ ਨਹੀਂ ਬੈਠੇ ਤੁਸੀਂ। ਤੁਹਾਡੇ 'ਚ ਗੁਣ ਹੈ ਤਾਂ ਕੁਦਰਤ ਨੇ ਤੁਹਾਨੂੰ ਉਹ ਕੰਮ ਲਾ ਦੇਣਾ, ਉਹ ਤੁਹਾਡਾ ਕਰਮ ਬਣ ਜਾਣਾ, ਉਹ ਕਰਮ ਨੇ ਤੁਹਾਨੂੰ ਜ਼ਿੰਦਗੀ ਜਿਉਣ ਦੇ ਸਵਾਦ ਦਵਾ ਦੇਣੇ ਆ। ਬੜਾ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਕਿ ਬੜੇ ਵਧੀਆ ਹੋ, ਤੇ ਬੜਾ ਵਧੀਆ ਲੱਗਦਾ ਜਦੋਂ ਕੋਈ ਕਹਿੰਦਾ ਆਹ ਕਮੀ ਹੈ, ਤੇ ਫਿਰ ਉਹਨੂੰ ਦੂਰ ਕਰਨ ਲਈ ਕੋਸ਼ਿਸ਼ਾਂ ਅਸੀਂ ਕਰਦੇ ਹਾਂ, ਤੇ ਉਹ ਕੋਸ਼ਿਸ਼ ਜੋ ਹੈ ਉਹੀ ਤੇ ਜ਼ਿੰਦਗੀ ਜਿਉਣ ਦਾ ਚੱਕਰ ਹੈ। ਦਿਨ ਤੇ ਰਾਤ ਆਉਂਦੇ ਨੇ ਜੀ, ਹਰ ਤਰ੍ਹਾਂ ਦੇ ਲੋਕ ਨੇ ਦੁਨੀਆ 'ਚ, ਹਰ ਕਿਸੇ ਨੇ ਤੁਹਾਨੂੰ ਆਪਣੇ ਤਰੀਕੇ ਨਾਲ ਚਲਾਉਣਾ, ਪਰ ਤੁਸੀਂ ਸਿਰਫ ਆਪਣੇ ਤਰੀਕੇ ਨਾਲ ਚੱਲਣਾ। ਜਿੱਦਣ ਤੁਹਾਨੂੰ ਇਹ ਅਹਿਸਾਸ ਹੋ ਗਿਆ, ਜ਼ਿੰਦਗੀ ਤੇ ਸਵਰਗ ਹੈ ਹੀ ਆ। ਚਲੋ ਇੱਕ ਗੱਲ ਮੈਂ ਸੱਚ ਹੋਰ ਕਰਨੀ ਸੀ ਤੁਹਾਡੇ ਨਾਲ। ਕਈ ਤਰ੍ਹਾਂ ਦੇ ਚੈਨਲ ਚੱਲ ਪਏ ਆ ਮੇਰੇ ਨਾਮ ਤੇ, ਮੇਰਾ ਸਿਰਫ ਇੱਕੋ ਹੀ ਚੈਨਲ ਹੈ, ਐਸਟ੍ਰੋਲੋਜੀ ਵਿਦ ਲੌਜਿਕ। YouTube ਤੇ ਮੇਰਾ ਸਿਰਫ ਇੱਕੋ ਹੀ ਚੈਨਲ ਹੈ, ਐਸਟ੍ਰੋਲੋਜੀ ਵਿਦ ਲੌਜਿਕ। ਹੋਰ ਮੈਂ ਕੋਈ ਲਿਖ ਕੇ ਰਾਸ਼ੀਆਂ ਨਹੀਂ ਪਾਉਂਦੀ, ਮੈਂ ਕੋਈ ਪੇਪਰ ਤੇ ਰਾਸ਼ੀਆਂ ਨਹੀਂ ਪਾਉਂਦੀ, ਮੈਂ ਕੋਈ MaanShortsj ਨਹੀਂ ਬਣਾਏ ਹੋਏ, ਮੈਂ ਕੁਛ ਨਹੀਂ ਕੀਤਾ ਹੋਇਆ, ਮੈਂ ਕੁਛ ਵੀ ਨਹੀਂ ਕੀਤਾ। ਜਿਹੜੇ ਵੀ ਮੈਂ ਇੰਸਟਾਗ੍ਰਾਮ ਤੇ ਪਾਉਂਦੀ ਹਾਂ, ਮੇਰਾ ਆਪਣਾ ਜੱਸੀ ਮਾਨ ਐਸਟ੍ਰੋਲੋਜਰ ਦੇ ਨਾਮ ਤੇ ਆ, ਉਹ ਵੀ ਮੈਂ ਕਦੇ ਕਦੇ ਕੋਈ ਸ਼ਾਰਟ ਪਾਉਣਾ ਹੁੰਦਾ ਤੇ ਜਿੱਦਾਂ ਕੋਈ ਨਵੀਂ ਗੱਲ ਹੈ ਜਾਂ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਵੈਸੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਆਪਣੀ ਬੇਟੀ ਦੇ ਨਾਲ ਹੁਣ ਪਾਇਆ ਕਰੂੰਗੀ ਕਿ ਹਰ ਪ੍ਰਸ਼ਨ ਦਾ ਜਵਾਬ, ਪ੍ਰਸ਼ਨ ਵੀ ਤੁਹਾਡਾ ਤੇ ਜਵਾਬ ਸਾਡਾ ਦੋਨਾਂ ਦਾ, ਇੱਕ ਵਾਸਤੂ ਤੇ ਇੱਕ ਐਸਟ੍ਰੋਲੋਜੀ ਦੇ ਮੁਤਾਬਕ ਲੌਜੀਕਲੀ। ਜਿਨ੍ਹਾਂ ਨੇ ਜੋਤਿਸ਼ ਸਿੱਖਣੀ ਹੈ, ਉਹਨਾਂ ਦੇ ਬੜੇ ਕੰਮ ਦੀ ਗੱਲ ਇਹ ਹੋ ਜੂਗੀ ਅੱਗੇ ਤੋਂ ਕਿ ਕਿਉਂ, ਹਨਾ। ਤੇ ਇਸੇ ਤਰ੍ਹਾਂ ਨਾਲ ਆਪਾਂ ਹੁਣ ਜਿਹੜਾ ਮੈਂ ਐਸਟ੍ਰੋਲੋਜੀ ਵਿਦ ਲੌਜਿਕ ਪਾਉਂਦੀ ਆ, ਇਹਦੇ 'ਚ ਆਪਾਂ ਇੱਕ ਦੂਜੇ ਨਾਲ ਪਰਿਵਾਰ ਦੀ ਤਰ੍ਹਾਂ ਗੱਲ ਕਰਦੇ ਹਾਂ ਔਰ ਦੂਸਰਾ ਗੱਲਾਂ ਬਾਤਾਂ ਕਰਦੇ ਹਾਂ ਜਿੱਦਾਂ ਹੁਣ ਆਪਾਂ ਕੀਤੀਆਂ, ਤੇ ਉਸ ਤੋਂ ਬਾਅਦ ਆਪਾਂ ਲੌਜੀਕਲੀ ਦੱਸਦੇ ਹਾਂ ਕਿ ਕਿਵੇਂ ਗ੍ਰਹਿਾਂ 'ਚ ਕੀ ਕਿੱਦਾਂ ਹੋ ਸਕਦਾ ਸਹੀ, ਹੈ ਨਾ। ਤੇ ਚਲੋ, ਅੱਜ 17 ਨਵੰਬਰ 2025 ਦਿਨ ਹੈ ਜੀ ਸੋਮਵਾਰ ਦਾ, ਤ੍ਰਯੋਦਸ਼ੀ ਤਿਥੀ ਹੈ, ਚਿੱਤਰਾ ਨਕਸ਼ਤਰ ਹੈ ਔਰ ਪ੍ਰੀਤੀ ਯੋਗ ਰਹੇਗਾ ਅੱਜ ਦੇ ਦਿਨ ਸਿਤਾਰਿਆਂ ਦੇ ਮੁਤਾਬਕ 17 ਤਰੀਕ ਨੂੰ। ਔਰ ਚੰਦਰਮਾ ਜੋ ਹੈ ਸ਼ਾਮ ਨੂੰ 3:35 ਤੱਕ ਕੰਨਿਆ ਰਾਸ਼ੀ 'ਚ ਰਹੇਗਾ ਤੇ ਉਸ ਤੋਂ ਬਾਅਦ ਤੁਲਾ ਰਾਸ਼ੀ 'ਚ ਚਲਾ ਜਾਏਗਾ। ਤੇ ਸੋਮ ਪ੍ਰਦੋਸ਼ ਵਰਤ ਹੈ ਜੀ ਅੱਜ ਦੇ ਦਿਨ, ਤੇ ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਆ। ਅੱਜ ਦੇ ਦਿਨ ਰਾਹੂ ਕਾਲ ਦਾ ਟਾਈਮ ਜੋ ਹੈ ਸੋਮਵਾਰ ਨੂੰ 7:30 ਵਜੇ ਤੋਂ ਲੈ ਕੇ 9 ਵਜੇ ਤੱਕ ਰਹੇਗਾ, ਠੀਕ ਹੈ। ਤੇ ਹੁਣ ਆਪਾਂ ਜਾਣਦੇ ਹਾਂ ਤੁਹਾਡੇ ਸ਼ੁਭ ਸਿਤਾਰੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਮੰਗਲ ਦਾ ਨਕਸ਼ਤਰ ਵਧੀਆ ਜੀ, ਕੌਨਫੀਡੈਂਸ ਹੋਇਆ ਤੁਹਾਡਾ, ਕੰਮਕਾਰ ਅੱਛਾ ਚੱਲਿਆ, ਦਿਮਾਗ ਵੀ ਅੱਛਾ ਹੈ, ਹੁਣ ਤੁਹਾਨੂੰ ਰਿਲੈਕਸ ਮਿਲੀ ਥੋੜੀ ਜਿਹੀ ਕੰਮਕਾਰ ਤੋਂ। ਤੇ ਨਕਸ਼ਤਰ ਮੰਗਲ ਦਾ ਹੈ ਤਾਂ ਇਸ ਕਰਕੇ ਕੌਨਫੀਡੈਂਸ ਤੇ ਵਿਸ਼ਵਾਸ ਨਾਲ ਕੀਤੇ ਕੰਮ ਸਫਲਤਾ ਦੇਣਗੇ, ਭੱਜ ਨੱਠ ਦਾ ਪੂਰਾ ਪੂਰਾ ਫਾਇਦਾ ਹੋਣ ਵਾਲਾ ਹੈ। ਬਸ ਥੋੜਾ ਜਿਹਾ ਸ਼ਾਮ ਤੱਕ ਵਿਰੋਧੀਆਂ ਤੋਂ ਬਚੋ ਤੇ ਉਸ ਤੋਂ ਬਾਅਦ ਪੈਸੇ ਧਨ ਵੱਲੋਂ ਵੀ ਸੌਖੇ ਹੁੰਦੇ ਜਾਓਗੇ। ਟੌਰਸ ਯਾਨੀ ਵ੍ਰਿਖ ਰਾਸ਼ੀ। ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ ਜੀ, ਅੱਜ ਵੀ ਮਿਸ਼ਰੀ ਦਾ ਸੇਵਨ ਕਰ ਲੈਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਤਾਂ ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਨਾਲ ਹੀ ਖਿਜੋ ਘੱਟ, ਗੁੱਸਾ ਘੱਟ ਕਰੋ, ਇਰੀਟੇਟ ਬੜੇ ਹੋ ਰਹੇ ਹੋ। ਕਿਸੇ ਪੇਪਰ ਵਰਕ ਨੂੰ ਲੈ ਕੇ ਪ੍ਰੋਬਲਮ ਹੈ ਤਾਂ ਹੱਲ ਮਿਲ ਜਾਏਗਾ। ਬਸ ਮੰਗਲ ਦਾ ਨਕਸ਼ਤਰ ਜੋ ਗੁੱਸਾ ਕਰਾ ਰਿਹਾ, ਇਹ ਥੋੜਾ ਨੁਕਸਾਨ ਕਰਾਏਗਾ, ਤੇ ਇਸ ਕਰਕੇ ਥੋੜੀ ਜਗ੍ਹਾ ਤੇ ਥੋੜਾ ਨਹੀਂ ਕਾਫੀ ਚੁੱਪ ਰਹੋ, ਫਾਇਦਾ ਤੁਹਾਡਾ ਹੋ ਜਾਏਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੇ ਲਈ ਸਿਤਾਰਿਆਂ ਦੀ ਗੱਲ ਕਰੀਏ ਤਾਂ ਘਰ ਪਰਿਵਾਰ ਲਈ ਸਿਤਾਰੇ ਚੰਗੇ ਆ ਤੇ ਦੁਪਹਿਰ ਤੋਂ ਬਾਅਦ, ਸ਼ਾਮ ਤੋਂ ਬਾਅਦ ਦਾ ਸਮਾਂ ਹੋਰ ਜ਼ਿਆਦਾ ਬਿਹਤਰੀ ਵਾਲਾ ਰਹੇਗਾ। ਪਰ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਸੱਟ ਚੋਟ ਤੋਂ ਬਚਣਾ ਹੈ, ਸੱਟ ਚੋਟ ਦਾ ਭੈ ਮਨ ਤੇ ਬਣੇਗਾ। ਨਾਲ ਹੀ ਕੰਮਕਾਰ ਦੀ ਸਥਿਤੀ ਨੂੰ ਠੀਕ ਕਰਨ ਦੇ ਲਈ ਕੀੜਿਆਂ ਨੂੰ ਸ਼ੱਕਰ ਆਟਾ ਪਾਓ, ਸਿਹਤ ਵੀ ਠੀਕ ਹੋ ਜਾਏਗੀ। ਤਿਲ ਚੌਲੀ ਵੀ ਪਾ ਸਕਦੇ ਹੋ ਤੇ ਸ਼ੱਕਰ ਆਟਾ ਵੀ ਪਾਉਣਾ ਤੁਹਾਡੇ ਲਈ ਵਧੀਆ। ਪੀਲੇ ਫੁੱਲ ਲੈ ਕੇ ਧਾਰਮਿਕ ਸਥਾਨ ਤੇ ਚੜਾਉਣੇ ਅੱਜ ਦੇ ਦਿਨ ਦਾ ਉਪਾਅ ਰਹੇਗਾ। ਕਰੀਮ ਕਲਰ ਲੱਕੀ, ਨੰਬਰ 4 ਸ਼ੁਭ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਦੇਖਿਆ ਜਾਵੇ ਤਾਂ ਦੁਪਹਿਰ ਤੋਂ ਬਾਅਦ ਸਮਾਂ ਅੱਛਾ। ਘਰ ਖਰੀਦਣ ਲਈ, ਮਕਾਨ ਲੈਣ ਲਈ, ਗੱਡੀ ਲੈਣ ਲਈ ਜੋ ਤੁਹਾਡੇ ਯਤਨ ਹੋਏ ਹੋਏ ਆ ਉਹ ਵਧੀਆ। ਵਿਦੇਸ਼ ਤੋਂ ਤੁਸੀਂ ਤਾਂ ਕੰਮਕਾਰ ਚੇਂਜ ਕਰਨ ਲਈ ਵੀ ਵਧੀਆ ਹੈ। ਸ਼ਾਮ ਤੱਕ ਮੰਗਲ ਦਾ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰਕੇ ਪ੍ਰਾਪਰਟੀ ਨਾਲ ਸੰਬੰਧਿਤ ਕੰਮਕਾਰ ਵਿੱਚ ਭਰਪੂਰ ਸਫਲਤਾ ਲੈਣ ਦੇ ਲਈ ਆਪਣੇ ਭੇਤ ਕੰਮ ਹੋਣ ਤੋਂ ਪਹਿਲਾਂ ਕਿਸੇ ਨੂੰ ਨਾ ਦਿਓ। ਗੁਲਾਬੀ ਰੰਗ ਤੁਹਾਡਾ ਸ਼ੁਭ ਤੇ ਸ਼ੁਭ ਨੰਬਰ ਤੁਹਾਡਾ 10। ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੀ ਐਨਰਜੀ ਅੱਛੀ ਆ। ਉਤਾਵਲਾਪਨ, ਬੇਚੈਨੀ ਥੋੜੀ ਜਿਹੀ ਤੁਹਾਨੂੰ ਹੁਣ ਵਧੀ ਹੋਈ ਹੈ। ਵਿਦੇਸ਼ ਲਈ ਸਿਤਾਰੇ ਤੁਹਾਡੇ ਚੰਗੇ ਹੋ ਗਏ ਆ। ਚੰਦਰ ਤੁਹਾਨੂੰ ਧਨ ਵੀ ਦੇ ਰਿਹਾ, ਹਿੰਮਤ ਵੀ ਦੇ ਰਿਹਾ ਤੇ ਮੰਗਲ ਕਿਸਮਤ ਦਾ ਪੂਰਾ ਪੂਰਾ ਸਾਥ ਵੀ ਦੇ ਰਿਹਾ। ਭਾਈ ਭੈਣ ਨਾਲ ਬਸ ਥੋੜੀ ਜਿਹੀ ਬਹਿਸਬਾਜ਼ੀ ਤੋਂ ਬਚਣਾ ਹੈ ਤੁਸੀਂ ਤੇ ਦੁੱਧ ਮੱਥੇ ਤੇ ਲਗਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਸ਼ੁਭ ਰੰਗ ਕੇਸਰੀ, ਸ਼ੁਭ ਨੰਬਰ 11।
ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਅੱਜ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਪਰਿਵਾਰ ਨਾਲ ਕੀਤੀ ਬਹਿਸਬਾਜ਼ੀ ਤੇ ਕਿਸੇ ਦੀ ਸਿਹਤ ਖਰਾਬ ਹੋ ਸਕਦੀ ਹੈ। ਤਾਂ ਇਸ ਕਰਕੇ ਹਰ ਗੱਲ ਸੋਚ ਪਰਖ ਕੇ ਕਰੋ, ਹਰ ਚੰਗੀ ਤਰ੍ਹਾਂ ਨਾਲ ਜੋ ਵੀ ਕਿਸੇ ਨੂੰ ਸਲਾਹ ਦੇਣੀ ਹੈ ਤਾਂ ਥੋੜ੍ਹਾ ਜਿਹਾ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ ਤਾਂ ਜ਼ਿਆਦਾ ਵਧੀਆ। ਸਿਹਤ ਹੁਣ ਠੀਕ ਹੁੰਦੀ ਜਾਏਗੀ, ਥੋੜ੍ਹਾ ਜਿਹਾ ਸਿਰ 'ਚ ਦਰਦ ਜ਼ਰੂਰ ਰਹਿ ਰਿਹਾ ਏ। ਤਾਂ ਮੰਗਲ ਨੂੰ ਸ਼ੁਭ ਕਰਨ ਦੇ ਲਈ ਸਵੇਰੇ ਜੀਭ ਤੇ ਸ਼ਹਿਦ ਲਾ ਕੇ ਦਿਨ ਦੀ ਸ਼ੁਰੂਆਤ ਕਰ ਲਓ ਤੇ ਸ਼ੁਭ ਰੰਗ ਅੱਜ ਤੁਹਾਡਾ ਰਹੇਗਾ ਹਲਕਾ ਜਿਹਾ ਅਸਮਾਨੀ ਕਲਰ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਜੀ, ਦੇਖਿਆ ਜਾਵੇ ਤਾਂ ਮੰਗਲ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਧਨ, ਬਿਜ਼ਨਸ, ਵਪਾਰ ਲਈ ਮੰਗਲ ਕੌਨਫੀਡੈਂਸ ਤੇ ਹਿੰਮਤ ਦੇ ਜਾਂਦਾ ਹੈ, ਜੋ ਤੁਹਾਡੇ ਦੂਸਰੇ ਸਥਾਨ ਵਿੱਚ ਹੈ। ਨਾਲ ਹੀ ਦੁੱਧ ਖਰਾਬ ਨਹੀਂ ਕਰਨਾ, ਬਿਲਕੁਲ ਪਾਣੀ ਖਰਾਬ ਨਹੀਂ ਕਰਨਾ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ। ਸ਼ੁੱਕਰ ਤੁਹਾਡੇ ਲਗਨ 'ਚ ਰਹਿ ਗਿਆ ਕੱਲਾ, ਜੋ ਤੁਹਾਨੂੰ ਚੰਗੀ ਪਰਸਨੈਲਿਟੀ ਦੇਵੇਗਾ ਤੇ ਸੋਸ਼ਲ ਮੀਡੀਆ 'ਚ ਨੇਮ ਫੇਮ ਲਈ ਰਸਤੇ ਵੀ ਨਵੇਂ ਖੁੱਲ ਜਾਣਗੇ। ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਕੋਈ ਚੇਂਜ ਨਹੀਂ ਹੈ, ਪਰ ਪੈਸਾ ਪੂਰੀ ਤਰ੍ਹਾਂ ਨਾਲ ਤੁਹਾਨੂੰ ਰਿਲੈਕਸ ਨਹੀਂ ਦੇਣ ਵਾਲਾ, ਖਰਚੇ ਵਧੇ ਰਹਿਣਗੇ। ਤਾਂ ਕੀ ਕਰੋ, ਮੰਗਲ ਨੂੰ ਹੋਰ ਸ਼ੁਭ ਕਰਨ ਦੇ ਲਈ ਗਾਂ ਨੂੰ ਰੋਟੀ ਪਾ ਦਿਓ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਚੰਗੇ ਆ, ਕਿਸਮਤ ਦਾ ਪੂਰਾ ਸਾਥ ਮਿਲ ਰਿਹਾ, ਬਿਜ਼ੀ ਹੋ ਤੁਸੀਂ, ਕੰਮ ਕਾਰ ਅੱਛਾ ਚੱਲ ਰਿਹਾ ਤੁਹਾਡਾ, ਸੱਚਾਈ ਪਸੰਦ ਹੋਏ ਪਏ ਹੋ, ਪਰ ਥੋੜਾ ਜਿਹਾ ਨਾੜਾਂ ਦੀ ਪ੍ਰੋਬਲਮ ਤੇ ਬੈਕ ਪੇਨ ਤੁਹਾਨੂੰ ਤੰਗ ਕਰੇਗੀ ਜਾਂ ਕੱਲ ਕੀਤੀ ਜਾਂ ਅੱਜ, ਕਿਉਂਕਿ ਮੰਗਲ ਦਾ ਨਕਸ਼ਤਰ ਮਿੱਤਰ ਹੀ ਹੈ ਤੇ ਚੰਦਰ ਵੀ ਸਹੀ ਸਥਿਤੀ ਵਿੱਚ ਹੀ ਹੈ, ਇਨਕਮ ਸਥਾਨ ਵਿੱਚ ਹੈ। ਮਾਂ ਦੀ ਸਿਹਤ ਦਾ ਥੋੜਾ ਜਿਹਾ ਧਿਆਨ ਰੱਖੋ, ਨੱਕ ਦੀ ਪ੍ਰੋਬਲਮ ਥੋੜੀ ਤੰਗ ਕਰ ਸਕਦੀ ਹੈ, ਤਾਂ ਅੱਜ ਨੀਲਾ ਰੰਗ ਬਿਲਕੁਲ ਨਾ ਪਾਇਓ। ਸੂਰਜ ਵੈਸੇ ਵੀ ਤੁਹਾਡੇ ਲਗਨ ਚ ਆ ਗਿਆ ਹੈ, ਕੌਨਫੀਡੈਂਸ ਤੁਹਾਡਾ ਵਧੀਆ ਹੋਇਆ ਪਿਆ ਹੈ ਤੇ ਮਸਰਾਂ ਦੀ ਦਾਲ ਲੈ ਕੇ ਥੋੜੀ ਜਿਹੀ ਲੰਗਰ 'ਚ ਦੇ ਸਕਦੇ ਹੋ। ਸ਼ੁਭ ਰੰਗ ਤੁਹਾਡਾ ਅੱਜ ਰਹਿਣ ਵਾਲਾ ਔਰੇਂਜ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਗ੍ਰਹਿਾਂ ਦੇ ਮੁਤਾਬਕ ਐਲੀਗੇਸ਼ਨ ਤੋਹਮਤ ਤੋਂ ਬਚੋ, ਦਿਨ ਲੰਘ ਜਾਏਗਾ। ਸ਼ਾਮ ਨੂੰ ਥੋੜੀ ਜਿਹੀ ਪਰੇਸ਼ਾਨੀ ਸ਼ੁਰੂ ਹੋ ਜਾਏਗੀ। ਮਾਤਾ ਦੀ ਸਿਹਤ ਤੁਹਾਡੀ ਵੀ ਥੋੜੀ ਜਿਹੀ ਖਰਾਬ, ਪਰ ਸੋਚ ਤੇ ਬਹੁਤ ਕੁਝ ਡਿਪੈਂਡ ਕਰਦਾ। ਆਪਣੀ ਸੋਚ ਸਹੀ ਰੱਖਣੀ ਹੈ, ਸ਼ੁਭ ਸ਼ੁਭ ਬੋਲਣਾ ਹੈ, ਚੰਗਾ ਚੰਗਾ ਬੋਲਣਾ ਹੈ, ਹੋ ਜਾਏਗਾ ਕੰਮ, ਕਰ ਲਾਂਗੇ, ਕਿਹੜਾ ਵਕਤ ਜ਼ਿਆਦਾ ਲੰਘ ਗਿਆ ਹੈ, ਕੋਈ ਗੱਲ ਨਹੀਂ, ਵਕਤ ਦੇ ਪਿੱਛੇ ਨਹੀਂ ਭੱਜਣਾ, ਵਕਤ ਦੇ ਬਿਲਕੁਲ ਨਾਲ ਨਾਲ ਚੱਲੋ, ਸਕਸੈਸ 100% ਹਰ ਚੀਜ਼ ਲਈ ਮਿਲ ਜਾਏਗੀ। ਠੀਕ, ਤੇ ਨਾਲ ਦੇਖਿਆ ਜਾਵੇ ਤਾਂ ਤਕਰੀਬਨ ਮੰਗਲ ਦਾ ਜੋ ਨਕਸ਼ਤਰ ਹੈ ਉਸ ਦੇ ਹਿਸਾਬ ਦੇ ਨਾਲ ਬ੍ਰਹਿਸਪਤ 8ਵੇਂ ਸਥਾਨ ਵਿੱਚ ਹੈ, ਤਾਂ ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਜ਼ਰੂਰ ਰੱਖੋ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਕਿਸਮਤ ਦਾ ਸਾਥ ਮਿਲਿਆ, ਧਾਰਮਿਕ ਰੁਚੀ ਵਧੀ ਤੁਹਾਡੀ, ਧਾਰਮਿਕ ਇਤਿਹਾਸ ਪੜ੍ਹਨ ਵਿੱਚ, ਹਨਾ, ਧਾਰਮਿਕ ਚੀਜ਼ਾਂ ਪੜ੍ਹਨ 'ਚ ਮਨ ਲੱਗਿਆ, ਪਾਠ ਕਰਨ 'ਚ, ਕੀਰਤਨ ਸੁਣਨ 'ਚ ਤੇ ਨਾਲ ਸਮਾਜਿਕ ਸੇਵਾ 'ਚ ਵੀ ਮਨ ਲੱਗਿਆ ਤੁਹਾਡਾ, ਜਿਸ ਕਰਕੇ ਤੁਹਾਡੀ ਪ੍ਰਸ਼ੰਸਾ ਵੀ ਹੋਈ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਬਹੁਤ ਜ਼ਰੂਰੀ ਹੈ ਉੱਥੇ 9 ਘੁੱਟ ਪਾਣੀ ਦੇ ਪੀਓ ਤੇ ਥੋੜ੍ਹੀ ਦੇਰ ਜ਼ਰੂਰ ਬੈਠੋ ਤੇ ਕਿਸੇ ਜ਼ਰੂਰਤਮੰਦ ਦੀ ਮਦਦ ਕਰ ਦੇਣਾ ਇਹ ਹਸਪੀਟਲ 'ਚ ਵੀ ਕਰ ਸਕਦੇ ਹੋ, ਅਗਰ ਕਿਸੇ ਦੇ ਹਸਪੀਟਲ ਦੇ ਚੱਕਰ ਲੱਗ ਰਹੇ ਆ ਤਾਂ ਇਹਦੇ ਨਾਲ ਸ਼ਨੀ ਸ਼ੁਭ ਹੋ ਜਾਂਦਾ ਹੈ। ਤੇ ਸ਼ਨੀ ਤੁਹਾਡੇ ਵੈਸੇ ਵੀ ਬ੍ਰਹਿਸਪਤ ਦੇ ਘਰ 'ਚ ਚੱਲ ਰਿਹਾ ਤੇ ਸ਼ਨੀ ਦੀ ਦ੍ਰਿਸ਼ਟੀ ਚੰਦਰ ਤੇ ਪੈ ਹੀ ਰਹੀ ਹੈ, ਸ਼ਾਮ ਤੱਕ ਪੈਣੀ ਹੈ, ਹਨਾ, ਉਦੋਂ ਤੱਕ ਤੁਸੀਂ ਇਹ ਚੀਜ਼ਾਂ ਕਰ ਸਕਦੇ ਹੋ। ਵਧੀਆ, ਵਾਈਟ ਕਲਰ ਤੁਹਾਡਾ ਸ਼ੁਭ। ਅਗਰ ਅਸੀਂ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦਾ ਦੁਪਹਿਰ ਸ਼ਾਮ ਤੱਕ ਸਮਾਂ ਕੋਈ ਜ਼ਿਆਦਾ ਵਧੀਆ ਨਹੀਂ ਹੈ, ਇਸ ਕਰਕੇ ਸਮੇਂ ਨੂੰ ਕੱਢਣਾ ਆਰਾਮ ਨਾਲ ਕੱਢੋ। ਮੰਗਲ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ। ਘਰ 'ਚ ਲੜਾਈ ਕਲੇਸ਼ ਛੋਟੀ ਛੋਟੀ ਗੱਲ ਤੇ ਵੱਧ ਸਕਦਾ ਹੈ। ਤੇ ਕੁੱਤੇ ਨੂੰ ਰੋਟੀ ਪਾਓ, ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਰਸੋਈ 'ਚ ਬੈਠ ਕੇ ਖਾਣਾ ਖਾਓ। ਤੇ ਸ਼ਾਮ ਤੋਂ ਬਾਅਦ ਸਮਾਂ ਬਿਲਕੁਲ ਬਿਹਤਰੀ ਵਾਲਾ, ਰੁਕੇ ਕੰਮ ਵੀ ਹੋਣਗੇ, ਪੈਸਾ ਵੀ ਆ ਜਾਏਗਾ ਤੇ ਜਿਹੜੀ ਆਉਣ ਵਾਲੇ ਕੱਲ੍ਹ ਦੀ ਚਿੰਤਾ ਵਧੀ ਹੈ ਨਾ, ਉਹ ਵੀ ਥੋੜ੍ਹੀ ਜਿਹੀ ਘੱਟ ਜਾਏਗੀ। ਸ਼ੁਭ ਰੰਗ ਪੀਲਾ, ਸ਼ੁਭ ਨੰਬਰ 12। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਨੇ ਜੀ ਦੇਖਿਆ ਜਾਵੇ ਤਾਂ ਸ਼ਨੀ ਦੀ ਚੰਦਰ ਤੇ ਦ੍ਰਿਸ਼ਟੀ ਤੇ ਸ਼ਾਮ ਤੋਂ ਬਾਅਦ ਚੰਦਰ ਜਾਏਗਾ 8ਵੇਂ ਸਥਾਨ ਵਿੱਚ। ਸਮਾਂ ਕੋਈ ਜ਼ਿਆਦਾ ਅੱਛਾ ਨਹੀਂ ਆਪਾਂ ਕਹਿ ਸਕਦੇ, ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਾ ਹੀ ਪਾਓ ਤਾਂ ਚੰਗਾ। ਤੇ ਵਿਰੋਧੀ ਭਾਵੇਂ ਦਬੇ ਰਹਿਣਗੇ। ਕਰਜ਼ੇ ਨੂੰ ਲੈ ਕੇ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਥੋੜ੍ਹੀ ਜਿਹੀ ਕਨਫਿਊਜ਼ਨ ਤੇ ਥੋੜ੍ਹੀ ਪਰੇਸ਼ਾਨੀ ਤੁਹਾਡੀ ਵੱਧ ਸਕਦੀ ਹੈ। ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਨਜ਼ਰਾਂ ਤੋਂ ਬਚਣਾ ਹੈ, ਠੀਕ ਹੈ। ਐਵੇਂ ਹੀ ਬਿਨਾਂ ਵਜ੍ਹਾ ਤੋਂ ਆਪਣੇ ਕੰਮ ਕਾਰ ਦੇ ਭੇਤ ਨਹੀਂ ਖੋਲ੍ਹਣੇ। ਖਰਚੇ ਜ਼ਿਆਦਾ ਹੋ ਰਹੇ ਆ, ਪਰ ਸੱਚ ਜਾਣੋ ਪੈਸਾ ਵੀ ਆਉਂਦਾ ਰਹੇਗਾ, ਪੈਸਾ ਖਰਚਣ ਲਈ ਹੁੰਦਾ ਹੈ। ਤੇ ਚੰਦਰ 8ਵੇਂ ਸਥਾਨ 'ਚ ਜਾ ਰਿਹਾ ਤੁਹਾਡੇ ਸ਼ਾਮ ਤੋਂ ਬਾਅਦ, ਤਾਂ ਆਰਾਮ ਨਾਲ ਚੱਲਣਾ ਹੈ, ਬਹੁਤ ਹੀ ਜ਼ਿਆਦਾ ਘੱਟ ਬੋਲਣਾ ਤੇ ਮੋਬਾਇਲ ਤੋਂ ਵੀ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣੀ, ਤਾਂ ਹੀ ਆਉਣ ਵਾਲੇ 2-2.5 ਦਿਨ ਅੱਛੇ ਲੰਘ ਸਕਦੇ ਆ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਆ। ਵਾਸਤੂ ਦੇ ਵਿੱਚ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ। ਹਾਂਜੀ, ਵਾਸਤੂ ਟਿਪ 'ਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੋ ਆਪਾਂ ਆਪਣੇ ਘਰ 'ਚ ਸ਼ੀਸ਼ੇ ਲਗਾਉਂਦੇ ਹਾਂ, ਹਨਾ, ਸ਼ੀਸ਼ਾ ਹੁਣ ਹਰ ਘਰ 'ਚ ਲਗਾਇਆ ਜਾਂਦਾ, ਸ਼ੀਸ਼ੇ ਤੇ ਹੁੰਦੇ ਹੀ ਆ ਫੇਸ ਦੇਖਣ ਵਾਲੇ, ਪਰ ਕਦੇ ਵੀ ਸ਼ੀਸ਼ਾ ਤੁਹਾਡੇ ਘਰ ਦੀ ਦੱਖਣ ਵਾਲੀ ਕੰਧ ਤੇ ਨਾ ਲਗਾਓ। ਦੱਖਣ ਵਾਲੀ ਕੰਧ ਤੇ ਕਦੇ ਸ਼ੀਸ਼ਾ ਨਾ ਲਾਓ। ਕੋਸ਼ਿਸ਼ ਕਰੋ ਸ਼ੀਸ਼ਾ ਹਮੇਸ਼ਾ ਉੱਤਰ ਵਾਲੀ ਕੰਧ ਤੇ ਲਗਾਇਆ ਜਾਵੇ। ਅਗਰ ਉੱਤਰ ਵਾਲੀ ਕੰਧ ਤੇ ਕੋਈ ਜਗ੍ਹਾ ਨਹੀਂ ਹੈ ਤਾਂ ਪੂਰਬ ਵਾਲੀ ਸਾਈਡ ਤੇ, ਨਾ ਸੌਰੀ, ਪੱਛਮ ਵਾਲੀ ਸਾਈਡ ਤੇ ਲਗਾ ਸਕਦੇ ਹੋ। ਅਗਰ ਪੱਛਮ ਵਾਲੀ ਸਾਈਡ ਤੇ ਵੀ ਨਾ ਹੋਵੇ, ਫੇਰ ਤੁਸੀਂ ਪੂਰਬ ਵਾਲੀ ਸਾਈਡ ਤੇ ਲਗਾਓ, ਦੱਖਣ 'ਚ ਤਾਂ ਬਿਲਕੁਲ ਨਾ ਲਗਾਓ। ਕੀ ਪ੍ਰੈਫਰ ਕਰਨਾ ਹੈ? ਉੱਤਰ ਵਾਲੀ ਕੰਧ ਤੇ ਹੀ ਸ਼ੀਸ਼ਾ ਲਗਾਇਆ ਜਾਵੇ, ਭਾਵੇਂ ਬਾਥਰੂਮ ਹੈ, ਭਾਵੇਂ ਬੈੱਡਰੂਮ ਹੈ। ਬੈੱਡਰੂਮ 'ਚ ਤਾਂ ਵੈਸੇ ਸ਼ੀਸ਼ਾ ਲਾਉਣਾ ਨਹੀਂ ਚਾਹੀਦਾ, ਪਰ ਫਿਰ ਵੀ ਕਈ ਵਾਰੀ ਮਜਬੂਰੀ ਹੁੰਦੀ ਹੈ, ਤਾਂ ਤੁਸੀਂ ਨਾਰਥ ਵਾਲੀ ਕੰਧ ਯਾਨੀ ਉੱਤਰ ਪਾਸੇ ਵਾਲੀ ਕੰਧ ਤੇ ਹੀ ਘਰ 'ਚ ਮੂੰਹ ਦੇਖਣ ਵਾਲਾ ਸ਼ੀਸ਼ਾ ਲਾਉਣਾ ਚਾਹੀਦਾ ਹੈ। ਬੜੇ ਸਮਝਦਾਰ ਤੁਸੀਂ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਬੜੇ ਵਧੀਆ ਵਧੀਆ ਕਮੈਂਟ ਕੀਤੇ ਤੁਸੀਂ, thank you, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।